ਸਲਾਮ ਆ ਇਹਨਾਂ ਲੋਕਾਂ ਨੂੰ ਜਿਹੜੇ ਬੱਚਿਆਂ ਨੂੰ ਗਰਾਊਂਡ ਵੱਲ ਧੱਕਦੇ ਨੇ, ਗਰਾਊਂਡ 'ਚ ਉਤਸ਼ਾਹ ਦਿੰਦੇ ਨੇ, ਕਿਉਂਕਿ ਸਿਹਤ ਅੱਜ ਬਹੁਤ ਜ਼ਰੂਰੀ ਆ।
ਤੇ ਮੈਂ ਰਿਟਾਇਰਮੈਂਟ ਆਉਣ ਤੋਂ ਬਾਅਦ ਮੈਂ ਕੋਈ ਜੌਬ ਦਾ ਨਹੀਂ ਆਪਣਾ ਸੋਚਿਆ, ਮੈਂ ਇਹਨਾਂ ਦੇ ਆ ਕੇ ਵੀ ਇਹਨਾਂ ਨੂੰ ਤਿਆਰ ਕਰਨਾ ਬਸ।
ਪਿੰਡ ਦੇ ਵਿੱਚ ਮਾਹੌਲ ਹੋਵੇ, ਗਰਾਊਂਡ ਹੋਵੇ ਤੁਹਾਡੇ ਕੋਲ, ਕੋਈ ਤੁਹਾਡੇ ਸਿਰ ਤੇ ਹੋਵੇ ਖਿਡਾਉਣ ਵਾਲਾ, ਤੇ ਆਪਣੇ ਆਪ ਇੱਕ ਵਾਰੀ ਲਾਗ ਲੱਗਣ ਦੀ ਗੱਲ ਹੈ ਜੀ, ਫਿਰ ਬੱਚਾ ਆਪੇ ਜਦੋਂ ਸ਼ੌਕ ਪੈਦਾ ਹੋ ਗਿਆ ਫਿਰ ਤਾਂ ਫਿਰ ਉਸ ਚੀਜ਼ ਤੋਂ ਛੁੱਟਦਾ ਨਹੀਂ ਆ ਗਰਾਊਂਡ ਤੋਂ ਜੀ।
ਮੇਰੀ ਤਿਰਾਸੀ ਸਾਲ ਉਮਰ ਆ, ਮੈਂ ਅੱਜ ਵੀ ਗਰਾਊਂਡ 'ਚ ਜਾਂਦਾ ਤੇ ਮੈਂ ਧੰਦੇ ਸਾਰੇ ਇਸ ਕਰਕੇ ਰੱਖੇ ਕਿ ਮੈਂ ਟੀਚਰ ਆ।
ਇਹਨਾਂ ਬੱਚਿਆਂ ਨੂੰ ਆ ਕੇ ਇਹੀ ਸਿਖਲਾਈ ਦਿੱਤੀ ਹੈ ਜੀ, ਪੁੱਤ ਜਿਹੜਾ ਅੱਜ ਕੱਲ੍ਹ ਨਸ਼ਿਆਂ ਦਾ ਰੁਝਾਨ ਹੈ ਨਾ, ਉਹ ਜੀ ਦਿਨ ਬ ਦਿਨ ਬਹੁਤ ਜ਼ਿਆਦਾ ਵਧੀ ਜਾਂਦਾ। ਤੇ ਮੈਂ ਵੀਹ ਸਾਲ ਆਰਮੀ 'ਚ ਲਾ ਕੇ ਤੇ ਮੈਂ ਇਹੀ ਵੇਖਿਆ ਵੀ ਜੇ ਅਸੀਂ ਆਪਣੇ Punjab ਨੂੰ ਜਾਂ ਆਪਣੇ ਪਿੰਡ ਨੂੰ ਇੱਕ ਬੰਦਾ ਬਚਾਉਣ ਡਿਆ ਪਏ ਨਾ ਅਸੀਂ। ਹੁਣ ਅੱਜ ਦੀ ਡੇਟ ਨਾਲ ਸਾਡੇ ਕੋਲ ਸੱਠ ਕੇ ਸੱਤਰ ਬੱਚੇ ਆ ਗਰਾਊਂਡ ਦੇ ਵਿੱਚ। ਤੇ ਚਲੋ ਜੀ ਬਹੁਤਾ ਨਹੀਂ ਆ ਤੇ ਇਹਨਾਂ ਦੇ ਮੋਬਾਈਲ ਛੁੱਟੇ ਆ, ਮੋਬਾਈਲਾਂ ਤੋਂ ਬੱਚੇ ਰਾਹਤ ਹੋਏ ਆ। ਤੇ ਸਕੂਲੋਂ ਬਾਅਦ ਚ ਆਉਂਦੇ ਆ, ਪਹਿਲਾਂ ਗਰਾਊਂਡ 'ਚ ਮੈਂ ਇਹਨਾਂ ਨੂੰ ਹਾਜ਼ਰ ਮਿਲਦਾ ਗਰਾਊਂਡ 'ਚ ਚੌਵੀ ਘੰਟੇ।
ਮੈਂ ਸਰਪੰਚ ਉਸ ਨੂੰ ਮੰਨਦਾ ਜਿਹੜਾ ਪਿੰਡ ਦਾ ਸਰਪੰਚ ਗਰਾਊਂਡ ਬਣਾਵੇ। ਮੈਨੂੰ ਗਲੀਆਂ ਦਾ ਕੋਈ ਲੈਣਾ ਦੇਣਾ ਨਹੀਂ, ਗਲੀਆਂ ਨਾਲੀਆਂ ਬਣਦੀਆਂ ਰਹਿੰਦੀਆਂ। ਜਦੋਂ ਜਿਹੜਾ ਪਿੰਡਾਂ 'ਚ ਗਰਾਊਂਡ ਨਹੀਂ, ਉਸ ਪਿੰਡ ਦੇ ਵਿੱਚ ਤੁਸੀਂ ਬਿਮਾਰ ਹੀ ਬੰਦੇ ਵੇਖੋਗੇ।
ਖੇਡਾਂ ਜਿਹੜੀਆਂ ਕਿ ਬਹੁਤ ਹੀ ਜ਼ਰੂਰੀ ਨੇ, ਜ਼ਿੰਦਗੀ ਦਾ ਅਹਿਮ ਹਿੱਸਾ ਨੇ। ਜੇਕਰ ਤੁਸੀਂ ਤੰਦਰੁਸਤ ਰਹਿਣਾ ਚਾਹੁੰਦੇ ਹੋ ਤਾਂ ਖੇਡਾਂ ਖੇਡਣੀਆਂ ਬਹੁਤ ਜ਼ਰੂਰੀ ਨੇ। ਅੱਜ ਕੱਲ੍ਹ ਜੇ ਗੱਲ ਕਰੀਏ ਪਿੰਡਾਂ ਦੇ, ਸ਼ਹਿਰਾਂ ਦੀ, ਤਾਂ ਬੱਚਿਆਂ ਵਿੱਚ ਕਾਫੀ ਉਤਸ਼ਾਹ ਹੈ, ਨੌਜਵਾਨਾਂ ਵਿੱਚ ਕਾਫੀ ਉਤਸ਼ਾਹ ਹੈ ਜੋ ਖੇਡਾਂ ਵੱਲ ਪ੍ਰੇਰਿਤ ਹੋ ਰਹੇ ਨੇ। ਸੋ ਅੱਜ ਅੰਮ੍ਰਿਤਸਰ ਦੇ ਪਿੰਡ ਕੋਟਲੀ ਵਿਖੇ ਪਹੁੰਚੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਹਾਕੀ ਜਿਹੜੀ ਕਿ ਨੌਜਵਾਨਾਂ ਦੀ ਮਨਪਸੰਦ ਖੇਡ ਹੈ, ਉਸ ਦੇ ਮੈਚ ਹੋ ਰਹੇ ਨੇ। ਸੋ ਨੌਜਵਾਨ ਗਰਾਊਂਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਉਤਸ਼ਾਹਿਤ ਨੇ ਔਰ ਜਿਹੜੀ ਕਿ ਹਾਕੀ ਦੇ ਮੈਚ ਖੇਡੇ ਜਾ ਰਹੇ ਨੇ। ਵੱਖ-ਵੱਖ ਪਿੰਡਾਂ ਦੇ ਇਹ ਨੌਜਵਾਨ ਨੇ ਜਿਹੜੇ ਕਿ ਆਪੋ ਆਪਣੀਆਂ ਟੀਮਾਂ ਲੈ ਕੇ ਇੱਥੇ ਪਹੁੰਚੇ ਹੋਏ ਨੇ, ਦਿਨ ਰਾਤ ਇਹ ਮਿਹਨਤ ਕਰਦੇ ਨੇ। ਇਸੇ ਤਰ੍ਹਾਂ ਜੇ ਗੱਲ ਕਰੀਏ ਤਾਂ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਬੱਚੀਆਂ ਜਿਹੜੀਆਂ ਕਿ ਰੋਜ਼ ਆਪਣੇ ਸਕੂਲ ਵਿੱਚ ਪ੍ਰੈਕਟਿਸ ਕਰਦੀਆਂ ਨੇ ਕੋਚ ਦੇ ਕੋਲੋਂ ਹਾਕੀ ਦੀਆਂ, ਜੋ ਕਿ ਆਉਣ ਵਾਲੇ ਸਮੇਂ ਦਾ ਭਵਿੱਖ ਨੇ ਔਰ ਜੋ ਖੇਡਾਂ ਵੱਲ ਪ੍ਰੇਰਿਤ ਨੇ ਔਰ ਹਾਕੀ ਦੀ ਜਿਹੜੀ ਕਿ ਮਿਹਨਤ ਕਰਕੇ ਅੱਜ ਇੱਥੇ ਜਿਹੜੇ ਖੇਡਾਂ ਦੇ ਮੈਚ ਹੋ ਰਹੇ ਨੇ, ਹਾਕੀ ਦੇ ਮੈਚ ਨੇ, ਉਸ ਵਿੱਚ ਹਿੱਸਾ ਲੈਣ ਲਈ ਪਹੁੰਚੇ ਨੇ। ਸੋ ਕੋਚ ਵੀ ਉਹਨਾਂ ਦੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਖੇਡਾਂ ਕਿੰਨੀਆਂ ਕੁ ਜ਼ਰੂਰੀ ਨੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਹੈ, ਪਿੰਡ ਮੇਰਾ ਬੱਜੂਮਾਨ ਹੈ ਜੀ। ਤੇ ਇਹ ਸਾਡੀ ਬੱਚਿਆਂ ਦੀ ਟੀਮ ਵੀ ਬੱਜੂਮਾਨ ਦੀ ਹੈ। ਤੇ ਦੋ ਅਸੀਂ ਮਤਲਬ ਮੈਂ ਆਰਮੀ ਚੋਂ ਰਿਟਾਇਰ ਆਇਆ ਵਾਂ, ਅੰਕਲਾਂ ਨੂੰ ਪਤਾ ਹੈ ਜੀ। ਰਿਟਾਇਰ ਹੋਣ ਤੋਂ ਬਾਅਦ ਮੈਂ ਇੱਕ ਏਮ ਹੀ ਇਹ ਰੱਖਿਆ ਜੀ ਆਪਣਾ ਵੀ ਮੈਂ ਮੇਰੇ ਪਿੰਡ ਦੀ ਹਾਕੀ ਜੋ ਡੈੱਡ ਹੁੰਦੀ ਜਾਂਦੀ ਸੀ, ਤਾਂ ਅਸੀਂ ਕਾਫੀ ਸਾਡਾ ਮਤਲਬ ਅਸੀਂ ਆ ਕੇ ਕਮੇਟੀ ਬਣਾਈ, ਜਿੰਨੇ ਵੀ ਸੱਜਣ ਆ ਦੋ ਚਾਰ ਮੇਰੇ ਨਾਲ ਲੱਗੇ, ਅਸੀਂ ਗਰਾਊਂਡ ਤਿਆਰ ਕੀਤਾ। ਉਸ ਤੋਂ ਬਾਅਦ ਅਸੀਂ ਛੋਟੇ ਬੱਚਿਆਂ ਦੀਆਂ ਟੀਮਾਂ ਦੋ ਸਾਡੀ ਤਿਆਰ ਕੀਤੀਆਂ ਬੁਆਇਜ਼ ਦੀਆਂ, ਜੋ ਇੱਕ ਸਾਡੀ ਅੱਜ ਇੱਥੇ ਫਾਈਨਲ 'ਚ ਖੇਡੂਗੀ ਪੰਤਾਲੀ ਕਿਲੋ weight, ਇੱਕ ਸਾਡੇ ਕੋਲ ਕੁੜੀਆਂ ਦੀ ਟੀਮ ਹੈ। ਸਾਡੇ ਕੋਲ ਤਿੰਨ ਟੀਮਾਂ ਇਸ ਟਾਈਮ ਬੱਚਿਆਂ ਦੀਆਂ ਜੀ। ਇਹਨਾਂ ਬੱਚਿਆਂ ਨੂੰ ਆ ਕੇ ਇਹੀ ਸਿਖਲਾਈ ਦਿੱਤੀ ਹੈ ਜੀ, ਪੁੱਤ ਜਿਹੜਾ ਅੱਜ ਕੱਲ੍ਹ ਨਸ਼ਿਆਂ ਦਾ ਰੁਝਾਨ ਹੈ ਨਾ, ਉਹ ਜੀ ਦਿਨ ਬ ਦਿਨ ਬਹੁਤ ਜ਼ਿਆਦਾ ਵਧੀ ਜਾਂਦਾ। ਤੇ ਮੈਂ ਵੀਹ ਸਾਲ ਆਰਮੀ 'ਚ ਲਾ ਕੇ ਤੇ ਮੈਂ ਇਹੀ ਵੇਖਿਆ ਵੀ ਜੇ ਅਸੀਂ ਆਪਣੇ Punjab ਨੂੰ ਜਾਂ ਆਪਣੇ ਪਿੰਡ ਨੂੰ ਇੱਕ ਬੰਦਾ ਬਚਾਉਣ ਡਿਆ ਪਏ ਨਾ ਅਸੀਂ।
ਹੁਣ ਅੱਜ ਦੀ ਡੇਟ ਨਾਲ ਸਾਡੇ ਕੋਲ ਸੱਠ ਕੇ ਸੱਤਰ ਬੱਚੇ ਆ ਗਰਾਊਂਡ ਦੇ ਵਿੱਚ। ਤੇ ਚਲੋ ਜੀ ਬਹੁਤਾ ਨਹੀਂ ਆ ਤੇ ਇਹਨਾਂ ਦੇ ਮੋਬਾਈਲ ਛੁੱਟੇ ਆ, ਮੋਬਾਈਲਾਂ ਤੋਂ ਬੱਚੇ ਰਾਹਤ ਹੋਏ ਆ। ਤੇ ਸਕੂਲੋਂ ਬਾਅਦ ਚ ਆਉਂਦੇ ਆ, ਪਹਿਲਾਂ ਗਰਾਊਂਡ 'ਚ ਮੈਂ ਇਹਨਾਂ ਨੂੰ ਹਾਜ਼ਰ ਮਿਲਦਾ ਗਰਾਊਂਡ 'ਚ ਚੌਵੀ ਘੰਟੇ। ਤੇ ਮੈਂ ਰਿਟਾਇਰਮੈਂਟ ਆਉਣ ਤੋਂ ਬਾਅਦ ਮੈਂ ਕੋਈ ਜੌਬ ਦਾ ਨਹੀਂ ਆਪਣਾ ਸੋਚਿਆ, ਮੈਂ ਇਹਨਾਂ ਦੇ ਆ ਕੇ ਵੀ ਇਹਨਾਂ ਨੂੰ ਤਿਆਰ ਕਰਨਾ ਬਸ।
ਉਹ ਸਭ ਜੇ ਅਜੋਕੇ ਸਮੇਂ ਦੀ ਗੱਲ ਕਰੀਏ ਤਾਂ ਅਜੋਕੇ ਸਮੇਂ ਦੇ ਵਿੱਚ ਅੱਜ ਕੱਲ੍ਹ ਜਿਹੜੀ ਖੇਡ ਏ ਉਹ ਮੋਬਾਈਲਾਂ ਦੀ ਰਹਿ ਗਈ ਆ। ਮੋਬਾਈਲਾਂ ਵਿੱਚ ਹੀ ਖੇਡਾਂ ਗੇਮਾਂ ਖੇਡੀ ਜਾਂਦੀਆਂ ਨੇ। ਛੋਟੇ ਛੋਟੇ ਬੱਚੇ ਨੇ, ਮਾਵਾਂ ਸ਼ੁਰੂ ਤੋਂ ਬਚਪਨ ਤੋਂ ਸਕੂਲ ਭੇਜਣ ਤੋਂ ਪਹਿਲਾਂ ਹੀ ਮੋਬਾਈਲਾਂ ਨਾਲ ਜੋੜ ਦਿੱਤਾ ਜਾਂਦਾ ਹੈ, ਮੋਬਾਈਲਾਂ ਵਿੱਚ ਹੀ ਖੇਡਾਂ ਜਿਹੜੀਆਂ ਜਾਂ ਟੀਵੀ ਵਿੱਚ ਕਾਰਟੂਨ ਲਾ ਦਿੱਤੇ ਜਾਂਦੇ ਨੇ। ਪਰ ਤੁਸੀਂ ਜਿਹੜੀ ਕਿ ਮਿਹਨਤ ਕਰ ਰਹੇ ਹੋ, ਬੱਚਿਆਂ ਨੂੰ ਤਿਆਰ ਕਰ ਰਹੇ ਹੋ, ਕਿ ਹੋਰ ਲੋਕਾਂ ਨੂੰ ਵੀ ਇਸ ਤਰ੍ਹਾਂ ਉਪਰਾਲਾ ਕਰਨਾ ਚਾਹੀਦਾ?
ਮੈਂ ਤੇ ਕਹਿੰਦਾ ਵੀ ਇੱਦਾਂ ਦੇ ਇਵੈਂਟ ਆ ਜੋ ਕੋਟਲੀ ਢੋਲਾ ਸਾਹਿਬ ਨੇ ਕਰਾਇਆ ਜੀ, ਇੱਦਾਂ ਦੇ ਇਵੈਂਟ ਹਰ ਪਿੰਡ 'ਚ ਹੋਣੇ ਚਾਹੀਦੇ ਆ, ਤਾਂ ਜੋ ਇਹਨਾਂ ਬੱਚਿਆਂ ਨੂੰ ਮੌਕਾ ਮਿਲੇ। ਹੁਣ ਵੇਖੋ ਜੀ, ਅਸੀਂ ਸੋਚ ਸਾਡੀ ਸੋਚ ਹੈ Punjab ਦੀ ਇੰਨੀ ਕਿ ਆ ਵੀ ਆਪਾਂ ਲੜਕੀਆਂ ਨੂੰ ਬਾਹਰ ਨਹੀਂ, ਗਰਾਊਂਡ 'ਚ ਨਹੀਂ ਭੇਜਣਾ। ਤੇ ਅੱਜ ਸਾਡੀ ਕੁੜੀ ਆਈਲੈਟਸ ਕਰ ਲੈਂਦੀ ਆ, ਅਮਰੀਕਾ ਕੈਨੇਡਾ ਆਪਾਂ ਇਕੱਲੀ ਨੂੰ ਭੇਜ ਦਿੰਦੇ ਆ, ਉਹ ਭੇਜ ਦਿੰਦੇ ਆ ਜੀ। ਤੇ ਕਿਉਂ ਨਹੀਂ ਜੀ ਸਾਡੀਆਂ ਬੱਚੀਆਂ ਗਰਾਊਂਡ 'ਚ ਆਉਣਗੀਆਂ, ਅਸੀਂ ਚੌਵੀ ਘੰਟੇ ਨੂੰ ਹਾਜ਼ਰ ਮਿਲੀਦਾ ਵਾ। ਇੱਥੋਂ ਹੁਣ ਇੰਨਾ ਇਹਨਾਂ ਦਾ ਰੁਝਾਨ ਹੋ ਗਿਆ ਨਾ, ਸਕੂਲੋਂ ਬਾਅਦ 'ਚ ਆਉਂਦੀਆਂ, ਪਹਿਲਾਂ ਕਹਿੰਦੀਆਂ ਭਾਜੀ ਅਸੀਂ ਗਰਾਊਂਡ 'ਚ ਆ, ਤੇ ਮੈਂ ਇਹਨਾਂ ਨੂੰ ਗਰਾਊਂਡ 'ਚ ਹੀ ਮਿਲਦਾ ਹੈਗਾ। ਤੇ ਚਲੋ ਮੇਰੇ ਪ੍ਰਬੰਧਕ ਵੀਰ ਵੀ ਆਏ ਆ ਨਾਲ, ਮੇਰੇ ਸਾਥੀ ਆ ਕਾਫੀ, ਤੇ ਉਹ ਵੀ ਕਾ- ਮੈਂ ਨਾ ਮੈਂ ਨਾ ਹਾਜ਼ਰੀ ਭਰ ਸਕਦਾ, ਉਹ ਜਾ ਕੇ ਤੇ ਕਰਾਉਂਦੇ ਆ। ਗਰਾਊਂਡ ਵੀ ਤਿਆਰ ਕੀਤਾ ਹੁਣ, ਵਧੀਆ ਪਿੰਡ ਦਾ ਸਹਿਯੋਗ ਹੈ ਜੀ।
ਬਿਲਕੁਲ ਜੀ, ਸਾਡੇ ਨਾਲ ਪਿੰਡ ਦੇ ਬਜ਼ੁਰਗ ਵੀ ਮੌਜੂਦ ਨੇ, ਮਾਸਟਰ ਵੀ ਰਹੇ ਨੇ ਸਕੂਲ ਦੇ ਵਿੱਚ। ਔਰ ਜੇ ਗੱਲ ਕਰੀਏ ਉਮਰ ਦੀ ਤਾਂ ਉਮਰ ਇਹ ਆਪ ਹੀ ਦੱਸਣਗੇ ਕਿ ਇਹਨਾਂ ਦੀ ਉਮਰ ਕਿੰਨੀ, ਔਰ ਸੋਚ ਸੋਚ ਦੀ ਵੀ ਗੱਲ ਕਰਾਂ, ਕਿਉਂਕਿ ਜੇ ਚੰਗੇ ਟੀਚਰ ਹੋਣਗੇ ਤਾਂ ਉਹਨਾਂ ਦੇ ਬੱਚੇ ਵੀ ਅੱਗੋਂ ਚੰਗਾ ਕਰਨਗੇ, ਚੰਗਾ ਸੋਚਣਗੇ ਔਰ ਚੰਗਾ ਭਵਿੱਖ ਬਣਾਉਣਗੇ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਾਸਟਰ ਨਿਰਮਲ ਸਿੰਘ ਹੈ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ ਤੇ ਕਿਹੜਾ ਸਕੂਲ ਰਿਹਾ?
ਮੇਰੇ ਪਿੰਡ ਸ਼ੇਖਪੁਰਾ। ਸ਼ੇਖਪੁਰਾ। ਮੈਂ ਕੋਟਲੀ ਢੋਲੇ ਸ਼ਾਹ ਬਤੌਰ ਹੈਡ ਟੀਚਰ ਮਤਲਬ ਬਾਈ ਕੁ ਸਾਲ ਇੱਥੇ ਰਿਹਾ ਤੇ ਮੈਂ ਜੋ ਆਪਣੇ ਦਿਮਾਗ ਨਾਲ ਪਾਰਖੂ ਅੱਖ ਤੇ ਪਾਰਖੂ ਕੰਨਾਂ ਨਾਲ ਸੋਚਿਆ ਹੈ ਕਿ ਸਾਡਾ ਸਮਾਜ, ਅੱਜ ਭਾਜੀ ਨਾਲ ਗੱਲ ਕੀਤੀ ਆ ਵੀ ਮੋਬਾਇਲ, ਇਹ ਜਿਹੜੀਆਂ ਚੀਜ਼ਾਂ ਨੇ ਨਾ ਬੈਡ ਈਵਲ, ਇਹ ਤੁਹਾਂ ਛਡਾਉਣੀਆਂ ਛੁੱਟਣੀਆਂ ਕਿਵੇਂ ਆ? ਛੁੱਟਣੀਆਂ ਅੱਜ ਮਾਂ ਮਾਂ ਜਿਹੜੀ ਆ ਉਹ ਪ੍ਰਤਪਾਲਕ ਹੁੰਦੀ ਬੱਚਿਆਂ ਦਾ, ਉਹ ਮਾਂ ਗਰਾਊਂਡ ਨੂੰ ਪਹਿਲ ਦੇਵੇ। ਗਰਾਊਂਡ 'ਚ ਜਾਓ, ਜਿੱਦਾਂ ਮੇਰੇ ਲਾਗੇ ਸਾਥੀ ਫੌਜੀ ਸਾਹਿਬ ਆ, ਮੈਂ ਇਹ ਗਰਾਊਂਡ 'ਚ ਇੱਕ ਦਿਨ ਗਿਆ ਸਾਂ, ਮੈਂ ਉੱਥੇ ਸੰਬੋਧਨ ਕੀਤਾ ਸੀ। ਮੈਂ ਨਾ ਸਲਾਮ ਆ ਇਹਨਾਂ ਲੋਕਾਂ ਨੂੰ ਜਿਹੜੇ ਬੱਚਿਆਂ ਨੂੰ ਗਰਾਊਂਡ ਵੱਲ ਧੱਕਦੇ ਨੇ, ਗਰਾਊਂਡ 'ਚ ਉਤਸ਼ਾਹ ਦਿੰਦੇ ਨੇ, ਕਿਉਂਕਿ ਸਿਹਤ ਅੱਜ ਬਹੁਤ ਜ਼ਰੂਰੀ ਆ। ਅੱਜ ਅੱਜ ਜੇ ਸਮਾਜ ਬਣਾਉਣਾ ਨਾ, ਜਿਸ ਘਰ ਦੇ ਵਿੱਚ ਸਮਾਜ ਇਹ ਬੱਚਾ ਬਿਮਾਰ ਹੈ, ਉਹ ਘਰ ਉਸ ਇਨਸਾਨ ਨੂੰ ਸੁੱਝਦੀ ਹੀ ਕੋਈ ਨਹੀਂ। ਜਦੋਂ ਤੁਸੀਂ ਗਰਾਊਂਡਾਂ ਵਿੱਚ ਜਾਓਗੇ ਨਾ, ਅੱਜ ਅੱਜ ਗਰਾਊਂਡਾਂ ਹਰ ਇੱਕ ਪਿੰਡ ਦੇ ਵਿੱਚ ਹਰ ਲੈਵਲ ਦੀ ਗਰਾਊਂਡ ਹੋਣੀ ਚਾਹੀਦੀ ਆ, ਬੱਚਿਆਂ ਦੀ ਵੱਖਰੀ, ਬਜ਼ੁਰਗਾਂ ਦੀ ਵੱਖਰੀ, ਨੌਜਵਾਨਾਂ ਦੀ ਵੱਖਰੀ। ਤੇ ਫਿਰ ਉਹ ਦਿਨ ਦੂਰ ਨਹੀਂ ਜਦੋਂ ਸਾਡਾ ਭਵਿੱਖ, ਸਾਡਾ ਇੰਡੀਆ ਜਾਂ ਸਾਡਾ Punjab ਅੱਜ ਮੁਕਾਮ ਤੇ ਪਹੁੰਚੇਗਾ। ਸਰਦਾਰ ਹਰਚਰਨ ਸਿੰਘ ਵੀ ਇੱਥੇ ਆਏ ਨੇ, ਓਲੰਪੀਅਨ ਨੇ। ਇਹ ਜਦੋਂ ਵਰਲਡ ਕੱਪ ਜਿੱਤ ਕੇ ਆਏ ਨਾ, ਅਸੀਂ ਰਿਸੀਵ ਕੀਤਾ, ਕਿਉਂਕਿ ਭਾਰਤ ਨੇ ਉਦੋਂ ਸਾਨੂੰ ਇੱਕ ਬੱਸ ਦਿੱਤੀ ਸੀ ਇਹਨਾਂ ਨੂੰ, ਬੱਸ ਦੇ ਅਗਾੜੀ ਵਰਲਡ ਕੱਪ ਰੱਖਿਆ ਸੀ ਤੇ ਸਾਰੇ ਭਾਰਤ ਦੇ ਸੈਰ ਕਰਾਈ ਇਹਨਾਂ ਨੂੰ। ਤੇ ਸਾਡੇ ਕੋਲ ਜਦੋਂ ਆਏ ਅਸੀਂ ਰਿਸੀਵ ਕੀਤਾ ਤੇ ਇਸ ਗਰਾਊਂਡ ਦੇ ਵਿੱਚ ਸਿੱਧਾ ਕੀਤਾ, ਕਿਉਂਕਿ ਇਸ ਗਰਾਊਂਡ 'ਚ ਖੇਡਿਆ ਸੀ ਇਹਨੇ। ਹੁਣ ਮੈਨੂੰ ਇੱਕ ਇਤਰਾਜ਼ ਵੀ ਇੱਥੇ ਆਇਆ ਵੀ ਤੂੰ ਸਾਡੀ ਗਰਾਊਂਡ 'ਚ ਖੇਡਦਾ ਰਿਹੋ, ਇੱਥੇ ਪਲਿਓ ਤੇ ਟਰਫ ਆਪਣੇ ਪਿੰਡ ਜਾ ਕੇ ਲਵਾ ਲਿਆ। ਮੈਂ ਨਾ ਗਿਲਾ ਕਰਨਾ ਕਿਸੇ ਦੇ, ਗਿਲਾ ਕਰਨਾ, ਗਿਲਾ ਬਣਦਾ ਵੀ ਆ ਵੀ ਜਿਹਨੇ ਪਾਲਿਆ ਉਸ ਮਾਂ ਨੂੰ ਤੇ ਭੁੱਲ ਗਿਆ, ਤੂੰ ਤਾਂ ਆਪਣੇ ਪਿੰਡ ਲੈ ਗਿਓ, ਭਰਾਵਾਂ ਦਾ ਬਣ ਗਿਆ ਨਾ। ਮੈਂ ਮੈਨੂੰ ਗਿਲਾ ਸੱਜਣ ਤੌਰ ਤੇ ਗਿਲਾ ਕਰਨਾ ਕਿ ਹਰ ਇੱਕ ਪਿੰਡ ਦੇ ਵਿੱਚ ਗਰਾਊਂਡ ਹੋਏ। ਮੈਂ ਸਰਪੰਚ ਉਸ ਨੂੰ ਮੰਨਦਾ ਜਿਹੜਾ ਪਿੰਡ ਦਾ ਸਰਪੰਚ ਗਰਾਊਂਡ ਬਣਾਵੇ। ਮੈਨੂੰ ਗਲੀਆਂ ਦਾ ਕੋਈ ਲੈਣਾ ਦੇਣਾ ਨਹੀਂ, ਗਲੀਆਂ ਨਾਲੀਆਂ ਬਣਦੀਆਂ ਰਹਿੰਦੀਆਂ। ਜਦੋਂ ਜਿਹੜਾ ਪਿੰਡਾਂ 'ਚ ਗਰਾਊਂਡ ਨਹੀਂ, ਉਸ ਪਿੰਡ ਦੇ ਵਿੱਚ ਤੁਸੀਂ ਬਿਮਾਰ ਹੀ ਬੰਦੇ ਵੇਖੋਗੇ ਤੇ ਉਹ ਬੰਦੇ ਵੇਖੋਗੇ ਟੋਲੀਆਂ 'ਚ ਜਿਹੜੇ ਚੁਗਲੀਆਂ ਕਰਦੇ ਤੇ ਨਿੰਦਿਆ ਕਰਦੇ। ਅੱਜ ਜੇ ਸਮਾਜ ਨੂੰ ਬਚਾਉਣਾ ਹੈ, ਦੁਹਾਈ ਖੁਦਾ ਦੀ, ਸਮਾਜ ਨੂੰ ਬਚਾਉਣਾ ਹੈ ਤੇ ਗਰਾਊਂਡਾਂ 'ਚ ਗਰਾਊਂਡਾਂ ਨੂੰ ਪਹਿਲ ਦਿਓ। ਗਰਾਊਂਡਾਂ 'ਚੋਂ ਕਿ ਜੱਟ ਦੀ ਪਨੀਰੀ ਨਹੀਂ, ਉਹ ਝੋਨਾ ਨਹੀਂ ਲਾ ਸਕਦਾ। ਸਾਡੀ ਜਦੋਂ ਪਨੀਰੀ ਨਹੀਂ, ਪਨੀਰੀ ਨਹੀਂ, ਅਸੀਂ ਕੀ ਕਰ ਸਕਦੇ ਹਾਂ? ਪਨੀਰੀ ਨੂੰ ਪਹਿਲ ਦਿਓ, ਪਨੀਰੀ ਤੁਹਾਡੀ ਪ੍ਰਫੁੱਲਤ ਹੋਏਗੀ, ਵਧੀਆ ਪਨੀਰੀ ਹੋਏਗੀ ਤੇ ਵਧੀਆ ਫਸਲ ਹੋਏਗੀ। ਤੁਸੀਂ ਅੱਜ ਸਮਾਜ ਦੇ ਵਿੱਚ ਸਮਾਜ ਦੇ ਅਸਰੀਏ ਹੋ। ਮੈਂ ਮੀਡੀਆ ਰਾਹੀਂ ਸਾਰਿਆਂ ਨੂੰ ਬੇਨਤੀ ਕਰਦਾ, ਕਿਉਂਕਿ ਮੇਰੀ ਇੰਟਰਵਿਊ ਲਿਆ ਕਰੋ। ਅੱਜ ਮੈਂ ਤਿਆਰ ਹੋ ਕੇ ਨਹੀਂ ਆਇਆ, ਨਹੀਂ ਤਾਂ ਤਿਆਰ ਹੋ ਕੇ ਆਇਆ ਤਾਂ ਮੈਂ ਬੁਲਾਰਾ ਵੀ ਹਾਂ, ਕਿਸਾਨੀ ਦਾ ਵੀ ਬੁਲਾਰਾ ਵਾ।
ਬਿਲਕੁਲ ਮਾਸਟਰ ਜੀ, ਇੱਕ ਗੱਲ ਇਸ ਤਰ੍ਹਾਂ ਕਰਾਂਗੇ ਵੀ ਪਹਿਲਾਂ ਤਾਂ ਤੁਹਾਡੀ ਉਮਰ ਦੱਸੋ, ਕਿਉਂਕਿ ਤੁਸੀਂ ਜ਼ਿੰਦਗੀ 'ਚ ਬਹੁਤ ਬੱਚੇ ਜਿਹੜੇ ਕਿ ਤਿਆਰ ਕਰਕੇ ਗਰਾਊਂਡਾਂ 'ਚ ਵੀ ਭੇਜੇ ਨੇ ਔਰ ਚੰਗੇ ਅਹੁਦਿਆਂ ਤੇ ਵੀ ਬੱਚੇ ਅੱਜ ਉਹ ਸੈਟਲ ਨੇ। ਜੇ ਗੱਲ ਕਰੀਏ ਤਾਂ ਜੇ ਕਿਹਾ ਜਾਂਦਾ ਕਿ ਜਿਹੜੇ ਨੌਜਵਾਨੀ ਅੱਜ ਦੀ ਉਹ ਨਸ਼ੇ ਵਿੱਚ ਦਲਦਲ ਵਿੱਚ ਫਸੀ ਹੈ, ਉਹਨੂੰ ਕਿਵੇਂ ਦੂਰ ਕੀਤਾ ਜਾ ਸਕਦਾ?
ਮੈਂ ਕਿਹਾ ਜੀ, ਮੇਰੀ ਉਮਰ ਤਿਰਾਸੀ ਸਾਲ ਹੈ।
ਪਹਿਲਾਂ ਉਮਰ ਦੱਸ ਦਿਓ ਜੀ ਆਪਣੀ।
ਤਿਰਾਸੀ ਸਾਲ, ਤਿਰਾਸੀ ਸਾਲ ਮੈਂ ਇਵੇਂ ਦੱਸਦਾ ਕਿਉਂਕਿ ਉਦੋਂ ਜਦੋਂ ਅਸੀਂ ਸਾਂ, ਅਸੀਂ ਬਚਪਨ 'ਚ ਸਾਂ ਨਾ, ਉਦੋਂ ਮਾਵਾਂ ਨੂੰ ਉਮਰ ਦਾ ਘੱਟ ਪਤਾ ਹੁੰਦਾ ਸੀ। ਸਿਰਫ ਉਮਰ ਦਾ ਇੰਨਾ ਕੁ ਤਕਾਜ਼ਾ ਦੱਸਦੀ ਹੁੰਦੀ ਸੀ ਕਿ ਕਾਕਾ ਇਹ ਪਾਕਿਸਤਾਨ ਦੇ ਵਿੱਚ ਤੂੰ ਕਿੱਡਾ ਕੁ ਸਾਂ, ਬਟਵਾਰੇ ਵਿੱਚ ਇਸ ਉਮਰ ਦਾ ਤਕਾਜ਼ਾ ਸੀ। ਅੱਜ ਉਮਰਾਂ ਦੀ ਇਹ ਲਿਸਟ ਬਣੀ ਹੁੰਦੀ ਆ ਤੇ ਮੇਰੀ ਤਿਰਾਸੀ ਸਾਲ ਉਮਰ ਆ, ਮੈਂ ਅੱਜ ਵੀ ਗਰਾਊਂਡ 'ਚ ਜਾਂਦਾ। ਤੇ ਮੈਂ ਧੰਦੇ ਸਾਰੇ ਇਸ ਕਰਕੇ ਰੱਖੇ ਕਿ ਮੈਂ ਟੀਚਰ ਆ, ਮੈਂ ਬੋਲਾਂ ਵੀ ਟੀਚਰ, ਖਾਵਾਂ ਵੀ ਟੀਚਰ ਤੇ ਤੁਰਾ ਜਾਂਦਾ ਵੀ ਟੀਚਰ, ਤੇ ਜਿਹੜੀ ਕੰਮ ਕਰਾਂ ਉਹ 'ਚ ਵੀ ਟੀਚਰ ਦਾ ਭਾਵ ਜਾਪੇ, ਟੀਚਰ ਜਾਪੇ ਵੀ ਟੀਚਰ ਹੈ, ਸਿੱਖਿਆ ਦਾ ਇੱਕ ਸੰਸਥਾ ਰੱਖਦਾ, ਸਿ- ਸਿਖਾਲਣ ਵਾਲਾ ਵਾਂ। ਮੇਰੇ ਕੋਲ ਕੁਛ ਸਿੱਖੇ। ਮੈਂ ਜੋ ਪਿੰਡ ਕੰਮ ਕਰਦਾ ਨਾ, ਮੈਂ ਡੇਅਰੀ ਵੀ ਬਣਾਈ ਆ, ਜੋ ਪਿੰਡ ਕੰਮ ਕਰਦਾ, ਖੇਡਾਂ 'ਚ ਵੀ ਜਾਂਦਾ, ਤੇ ਮੈਂ ਇਹ ਬੀਬੀਆਂ ਦੂਜੀਆਂ ਦੀਆਂ, ਉਹ ਵੇਖੋ ਮਾਸਟਰ ਕੰਮ ਕਰਨ ਡਿਆ, ਬੱਚਿਆਂ ਨੂੰ ਉਤਸ਼ਾਹ ਦਿੰਦੀਆਂ ਵੀ ਤੁਸੀਂ ਵੀ ਕੰਮ ਕਰੋ।
ਬਿਲਕੁਲ, ਖੇਡਾਂ ਜ਼ਰੂਰੀ ਨੇ।
ਖੇਡਾਂ ਜ਼ਰੂਰੀ ਨੇ।
ਬਿਲਕੁਲ ਜੀ, ਖੇਡਾਂ ਬਹੁਤ ਜ਼ਰੂਰੀ ਨੇ। ਸੋ ਅ, ਤਸਵੀਰਾਂ ਤੁਹਾਡੇ ਨਾਲ ਗਰਾਊਂਡ ਦੇ ਸਾਂਝੇ ਕਰ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਹੁਣੇ ਅ, ਨੌਜਵਾਨ ਜਿਹੜੇ ਕਿ ਪਹਿਲਾਂ ਮੈਚ ਖੇਡ ਰਹੇ ਸੀ ਤੇ ਹੁਣ ਗਰਾਊਂਡ ਦੇ ਵਿੱਚ ਅ, ਜਿਹੜੀਆਂ ਛੋਟੀਆਂ ਬੱਚੀਆਂ ਸਕੂਲਾਂ ਦੀਆਂ ਉਹ ਹਾਕੀ ਟੀਮ ਅਲੱਗ-ਅਲੱਗ ਵੱਖ-ਵੱਖ ਪਿੰਡਾਂ ਦੀ ਪਹੁੰਚੀਆਂ ਨੇ। ਸੋ ਅ, ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਨੂੰ ਕਿੰਨਾ ਉਤਸ਼ਾਹ ਹੈ, ਕਿਉਂਕਿ ਅ, ਗਰਾਊਂਡਾਂ ਦੇ ਵਿੱਚ ਖੇਡਾਂ ਖੇਡਣੀਆਂ ਬਹੁਤ ਜ਼ਰੂਰੀ ਨੇ। ਸੋ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਨੇ ਜਿਹੜੇ ਕਿ ਗਰਾਊਂਡ ਵਿੱਚ ਅੱਜ ਹਾਕੀ ਮੈਚ ਲਈ ਪਹੁੰਚੇ ਨੇ ਔਰ ਇਸੇ ਤਰ੍ਹਾਂ ਹਰ ਇੱਕ ਪਿੰਡ ਨੂੰ ਉਪਰਾਲਾ ਕਰਨਾ ਚਾਹੀਦਾ ਹੈ। ਵੱਖ-ਵੱਖ ਪਿੰਡਾਂ ਦੇ ਵਿੱਚ ਗਰਾਊਂਡ ਹੋਣੀ ਜ਼ਰੂਰੀ ਹੈ। ਬੱਚਿਆਂ ਨੂੰ ਖੇਡਾਂ ਨਾਲ ਜ਼ਰੂਰ ਜੋੜੋ, ਛੋਟੇ ਛੋਟੇ ਮੈਚ ਜ਼ਰੂਰ ਕਰਾਓ ਤਾਂ ਜੋ ਬੱਚੇ ਖੇਡਾਂ ਵੱਲ ਉਤਸ਼ਾਹਿਤ ਹੋਣ ਔਰ ਜਿਹੜੇ ਬੱਚੇ ਨੇ ਉਹ ਤੰਦਰੁਸਤ ਰਹਿ ਸਕਣ ਅਤੇ ਅੱਗੇ ਜਾ ਕੇ ਆਪਣੇ ਪਰਿਵਾਰ ਦਾ, ਦੇਸ਼ ਦਾ ਨਾਮ ਜਿਹੜਾ ਕਿ ਚੰਗਾ ਭਵਿੱਖ ਵਿੱਚ ਚੰਗਾ ਨਾਮ ਰੋਸ਼ਨ ਕਰ ਸਕਣ। ਸੋ ਹੋਰ ਵੀ ਵੀਰ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਜਿਹੜੇ ਕਿ ਪਿੰਡ ਦੇ ਵੱਖ-ਵੱਖ ਪਿੰਡਾਂ ਤੋਂ ਇਹ ਵੀਰ ਆਏ ਨੇ, ਸਾਰਿਆਂ ਦਾ ਰਲ ਮਿਲ ਕੇ ਇਹ ਉਪਰਾਲਾ ਕੀਤਾ ਗਿਆ ਹੈ। ਸੋ ਵੀਰ ਹੁਣ ਪਹੁੰਚੇ ਨੇ। ਵੀਰ ਜੀ, ਕੀ ਕਹਿਣਾ ਚਾਹੋ ਕਿ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ, ਕਿਉਂਕਿ ਜਿਹੜੇ ਖੇਡਾਂ ਨੇ ਇਹ ਬਹੁਤ ਜ਼ਰੂਰੀ ਨੇ।
ਹਾਂਜੀ, ਮੇਰਾ ਨਾਮ ਜੀ ਰੂਪ ਸਿੰਘ ਬੱਲ ਜੀ, ਇੰਟਰਨੈਸ਼ਨਲ ਹਾਕੀ ਪਲੇਅਰ, ਰੇਲਵੇ ਵੱਲੋਂ ਮੈਂ ਖੇਡਦਾ ਜੀ। ਤੇ ਖੇਡਾਂ ਲਈ ਤੇ ਬਹੁਤ ਜ਼ਰੂਰੀ ਹੈ ਜੀ, ਪਿੰਡ ਵਾਈਜ਼ ਸਾਰੀਆਂ ਟੀਮਾਂ ਹੋਣੀਆਂ ਚਾਹੀਦੀਆਂ ਇੱਥੇ। ਹਰ ਇੱਕ ਪਿੰਡ ਦੇ ਵਿੱਚ ਗਰਾਊਂਡ ਹੋਣੀ ਚਾਹੀਦੀ ਆ ਤਾਂ ਕਿ ਬੱਚੇ ਜਿਹੜੇ ਨਸ਼ੇ ਪੱਤੇ ਤੋਂ ਬਚੇ ਰਹਿਣ, ਬਾਕੀ ਇਹਨਾਂ ਨੂੰ ਐਕਸਪਲੋਰ ਹੋਣ, ਜ਼ਿਆਦਾ ਤੋਂ ਜ਼ਿਆਦਾ ਇਹਨਾਂ ਨੂੰ ਟਾਈਮ ਮਿਲੇ ਗਰਾਊਂਡ 'ਚ ਤੇ ਆਪੇ ਫਿਰ ਦੂਜੇ ਕੰਮਾਂ ਤੋਂ ਬਚੇ ਰਹਿਣਗੇ ਜੀ।
ਹਾਂ, ਤੁਸੀਂ ਹੋਕੀ ਵੀ ਕਰਦੇ ਹੋ, ਨਾਲ ਰੇਲਵੇ ਦੇ ਵਿੱਚ ਜੋਬ ਕਰਦੇ ਹੋ। ਸ਼ੁਰੂਆਤ ਕਿਵੇਂ ਹੁੰਦੀ ਹੈ? ਜਿਵੇਂ ਕਿ ਸਕੂਲ ਦੇ ਵਿੱਚੋਂ ਜਦੋਂ ਤੁਸੀਂ ਹੋਕੀ ਪਲੇਅਰ ਬਣਦੇ ਹੋ ਤਾਂ ਉਸ ਤੋਂ ਬਾਅਦ ਇਹਦਾ ਸਫ਼ਰ ਕਿਵੇਂ ਦਾ ਰਿਹਾ ਔਰ ਕਿਹੜਾ ਪਿੰਡ ਸੀ, ਕਿਹੜਾ ਸਕੂਲ ਸੀ ਜਿੱਥੋਂ ਤੁਹਾਨੂੰ ਕਿੰਨੇ ਸਭ ਤੋਂ ਪਹਿਲਾਂ ਸ਼ੁਰੂਆਤ ਕਰਵਾਈ?
ਹਾਂਜੀ ਜੀ, ਸਾਡੇ ਕੋਚ ਸਾਹਿਬ ਪਿੰਡ ਤੋਂ ਸੀਗੇ ਜੀ। ਮੇਰਾ ਪਿੰਡ ਵੈਸੇ ਬਟਾਲਾ, ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ, ਤੇ ਅਸੀਂ ਸਾਰੇ ਲਗਭਗ ਪਲੇਅਰ ਆ, ਪਿੰਡਾਂ ਤੋਂ ਹੀ ਉੱਠੇ ਆ ਜੀ। ਅਸੀਂ ਸਰਕਾਰੀ ਸਕੂਲਾਂ ਤੋਂ ਹੀ ਪੜ੍ਹੇ ਆ, ਇਹਨਾਂ ਗਰਾਊਂਡਾਂ ਤੋਂ ਹੀ ਅਸੀਂ ਉੱਠੇ ਆ ਜੀ ਤੇ ਇੱਥੋਂ ਲੈਵਲ ਤੱਕ ਗਏ ਆ। ਬਾਕੀ ਇਹ ਆ ਕਿ ਜਿਵੇਂ ਪਿੰਡ ਦੇ ਵਿੱਚ ਮਾਹੌਲ ਹੋਵੇ, ਗਰਾਊਂਡ ਹੋਵੇ ਤੁਹਾਡੇ ਕੋਲ, ਕੋਈ ਤੁਹਾਡੇ ਸਿਰ ਤੇ ਹੋਵੇ ਖਿਡਾਉਣ ਵਾਲਾ, ਤੇ ਆਪਣੇ ਆਪ ਇੱਕ ਵਾਰੀ ਲਾਗ ਲੱਗਣ ਦੀ ਗੱਲ ਆ ਜੀ, ਫਿਰ ਬੱਚਾ ਆਪੇ ਜਦੋਂ ਸ਼ੌਕ ਪੈਦਾ ਹੋ ਗਿਆ ਫਿਰ ਤਾਂ ਫਿਰ ਉਸ ਚੀਜ਼ ਤੋਂ ਛੁੱਟਦਾ ਨਹੀਂ ਆ ਗਰਾਊਂਡ ਤੋਂ ਜੀ।
ਪਰ ਅੱਜ ਕੱਲ੍ਹ ਦੇ ਲੋਕਾਂ ਵਿੱਚ ਇਹ ਵੀ ਇੱਕ ਮਨਾਂ ਵਿੱਚ ਹੈ ਕਿ ਚੰਗਾ ਸਕੂਲ ਹੋਵੇ, ਪਰ ਮਤਲਬ ਉਹਦਾ ਚੰਗਾ ਹਾਈ ਸੁਸਾਇਟੀ ਸਕੂਲ ਹੋਵੇ ਤਾਂ ਹੀ ਸਾਡੇ ਚੰ- ਬੱਚੇ ਜਿਹੜੇ ਚੰਗਾ ਭਵਿੱਖ ਬਣਾ ਸਕਦੇ ਨੇ। ਪਰ ਤੁਸੀਂ ਕਿਹਾ ਕਿ ਇੱਕ ਛੋਟੇ ਜਿਹੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਚੰਗੇ ਅਹੁਦਿਆਂ ਤੇ ਚੰਗੀ ਅ, ਦੇਸ਼ ਦਾ ਨਾਮ ਰੋਸ਼ਨ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਆਮ ਲੋਕਾਂ ਨੂੰ?
ਜੀ ਵੇਖੋ ਜੀ, ਜਿੰਨੇ ਤੇ ਪੜ੍ਹਨਾ ਆ ਉਹਨੇ ਤੇ ਹੁਣ ਜਿਵੇਂ ਅਸੀਂ ਆ ਸਾਰੇ, ਅਸੀਂ ਸਾਰੇ ਪਿੰਡਾਂ ਤੋਂ ਹੀ ਪੜ੍ਹੇ ਆ ਤੇ ਅਸੀਂ ਇੱਥੇ ਤੱਕ ਪਹੁੰਚ ਗਏ ਤੇ ਦੂਜੇ ਬੱਚੇ ਵੀ ਪਹੁੰਚ ਸਕਦੇ, ਕੋਈ ਵੱਡੀ ਗੱਲ ਨਹੀਂ ਆ। ਇਹ ਤਾਂ ਇੱਕ ਤੁਸੀਂ ਲਾ ਲਓ ਕਿ ਬਿਜ਼ਨਸ ਟਾਈਪ ਸਿਸਟਮ ਲਾ ਲਓ ਕਿ ਜੀ ਜਿੰਨਾ ਸਾਡਾ ਬੱਚਾ ਵਧੀਆ ਸਕੂਲ 'ਚ ਜਾਊਗਾ, ਉਨੀ ਐਜੂਕੇਸ਼ਨ ਵਧੀਆ ਲਊਗਾ, ਤੇ ਇਹੋ ਜਿਹੀ ਕੋਈ ਗੱਲ ਹੈ ਨਹੀਂ ਆ ਜੀ। ਸਾਰੇ ਬੱਚੇ ਨਾਰਮਲ ਵੀ ਜਾ ਸਕਦੇ ਨੇ। ਹੁਣ ਸਰਕਾਰੀ ਸਕੂਲਾਂ ਦੇ ਬੱਚੇ ਕਿਹੜਾ ਕਿਤੇ ਆਫੀਸਰ ਨਹੀਂ ਲੱਗੇ, ਸਾਰੇ ਇੱਦਾਂ ਹੀ ਜਾਂਦੇ ਆ, ਸਾਰੇ ਵਧੀਆ ਨੇ। ਤੇ ਕੋਈ ਇਹਦੇ 'ਚ ਮੈਨੂੰ ਨਹੀਂ ਲੱਗਦਾ ਕਿ ਜੀ ਕੋਈ ਇੰਟਰਨੈਸ਼ਨਲ ਸਕੂਲ 'ਚ ਪੜ੍ਹ ਕੇ ਵੀ ਜੀ ਇਹ ਚੀਜ਼ਾਂ ਕਰ ਸਕਦਾ। ਇੰਟਰਨੈਸ਼ਨਲ ਸਕੂਲ ਵਾਲਾ ਬੱਚਾ ਨਹੀਂ ਹਾਕੀ ਖੇਡ ਰਿਹਾ ਇੰਟਰਨੈਸ਼ਨਲ ਲੈਵਲ ਤੇ, ਜਿੰਨੇ ਖੇਡ ਰਹੇ ਪੇਂਡੂ ਲੈਵਲ ਦੇ ਬੱਚੇ ਖੇਡ ਰਹੇ, ਗਰਾਸ ਰੂਟ ਦੇ ਬੱਚੇ ਖੇਡ ਰਹੇ ਹਾਕੀ। ਤੇ
ਗੱਲ ਹੈ ਵੀ ਜਿਹੜਾ ਚੰਗੀ ਮਿਹਨਤ ਕਰੂਗਾ ਉਹ ਅੱਗੇ ਜਾਊਗਾ।
ਉਹੀ ਜਾਊਗਾ।
ਬਿਲਕੁਲ ਜੀ, ਧੰਨਵਾਦ। ਸੋ ਤੁਸੀਂ ਦੇਖਿਆ ਕਿ ਪਿੰਡ ਦੇ ਹੀ ਜਿਹੜੇ ਕਿ ਨੌਜਵਾਨ ਨੇ ਜੋ ਅ, ਛੋਟੇ ਸਰਕਾਰੀ ਸਕੂਲਾਂ ਵਿੱਚੋਂ ਵੀ ਪੜ੍ਹ ਕੇ ਅੱਜ ਚੰਗੇ ਅ, ਉਹ ਖੇਡਾਂ ਵਿੱਚ ਨਾਮ ਕਮਾ ਰਹੇ ਨੇ, ਚੰਗੇ ਅਹੁਦਿਆਂ ਤੇ ਨੇ। ਸੋ ਇਸੇ ਤਰ੍ਹਾਂ ਜੇਕਰ ਤੁਸੀਂ ਅ, ਜ਼ਿੰਦਗੀ ਵਿੱਚ ਚੰਗੀ ਮਿਹਨਤ ਕਰਦੇ ਹੋ ਤਾਂ ਆਉਣ ਵਾਲੇ ਸਮੇਂ ਵਿੱਚ ਤੁਸੀਂ ਚੰਗਾ ਭਵਿੱਖ ਬਣਾ ਸਕਦੇ ਹੋ, ਆਪਣੇ ਅ, ਸ਼ਹਿਰ ਦਾ, ਪਿੰਡ ਦਾ, ਦੇਸ਼ ਦਾ ਨਾਮ ਰੋਸ਼ਨ ਕਰ ਸਕਦੇ ਹੋ। ਸੋ ਖੇਡਾਂ ਬਹੁਤ ਜ਼ਰੂਰੀ ਨੇ, ਇੱਕ ਸਰੀਰਕ ਪੱਖੋਂ ਵੀ ਅਤੇ ਜੇ ਗੱਲ ਕਰੀ ਤਾਂ ਉਸ ਦੇ ਵਿੱਚ ਤੁਹਾਡਾ ਚੰਗਾ ਆਉਣ ਵਾਲੇ ਸਮੇਂ ਵਿੱਚ ਭਵਿੱਖ ਵੀ ਬਣਦਾ ਹੈ। ਸੋ ਹਰ ਪਿੰਡ ਵਿੱਚ, ਹਰ ਸ਼ਹਿਰ ਵਿੱਚ ਗਰਾਊਂਡ ਹੋਣੇ ਜ਼ਰੂਰੀ ਨੇ। ਤੁਸੀਂ ਆਪਣੇ ਬੱਚਿਆਂ ਨੂੰ ਖੇਡਾਂ ਨਾਲ ਜ਼ਰੂਰ ਜੋੜੋ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।